ਰੰਗ ਪੇਂਟ ਤਾਂ ਜਿੱਥੋਂ ਹੋਇਆ ਆਪਾਂ ਦੱਸ ਕੇ ਦੇ ਦਾਂਗੇ, ਥੋੜਾ ਬਹੁਤ ਹੋਇਆ ਹੁੰਦਾ, ਆਪਾਂ ਐਵੇਂ ਝੂਠ ਨਹੀਂ ਬੋਲਦੇ। ਤੇ ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੋਊਗੀ, ਉਹ ਕੋਈ ਚੱਕਰ ਨਹੀਂ ਆ।
ਠੀਕ ਹੈ ਜੀ।
barnala ਨੰਬਰ ਆ, ਲੋਕਲ ਸਾਡੇ ਸਾਰਾ ਓਰੀਜਨਲ ਆ, ਬਾਹਰ ਪੰਪ ਵਾਲਾ ਹੈਗਾ।
ਠੀਕ ਹੈ ਜੀ। ਬਾਹਰ ਲੋਨ ਵਗੈਰਾ ਹੋ ਜੂ ਬਾਈ ਜੀ ਇਹ ਤੇ?
ਹਾਂਜੀ ਹਾਂਜੀ ਹੋ ਜੂ ਇੱਥੇ ਹੋ ਜੂ।
ਠੀਕ ਹੈ ਜੀ। ਤੇ ਪਹਿਲਾਂ ਕਲੀਅਰ ਹੁੰਦੇ ਨੇ ਬਾਈ ਜੀ?
ਪਹਿਲਾਂ ਕਲੀਅਰ ਹੁੰਦੇ ਆ, ਜੇ ਕਲੀਅਰ ਹੁੰਦੇ ਵੀ ਨਹੀਂ ਆਪਾਂ ਕਲੀਅਰ ਕਰਕੇ ਦੇਵਾਂਗੇ। ਕਿਉਂ
ਜੇ ਨਵੇਂ ਤੇ ਇਹਦੇ ਚ ਕਿੰਨਾ ਕੁ ਫਾਇਦਾ ਹੋ ਜੂ ਬਾਈ ਜੀ?
ਇਹ 'ਚ ਆਪਾਂ ਕਰਾ ਦਾਂਗੇ ਡੇਢ ਤੋਂ ਦੋ ਲੱਖ ਦਾ ਫਾਇਦਾ ਜੀ ਨਾ।
ਲਓ ਵੀ ਦੋਸਤੋ, ਸਾਰੇ ਵੀਡੀਓ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਸੰਘੇੜੇ Dhaliwal tractor sale purchase ਵਾਲਿਆਂ ਦੇ। ਬਾਈਆਂ ਦਾ ਇੱਕ ਨੰਬਰ ਕੰਮ ਹੈਗਾ ਤੇ ਟਰੈਕਟਰਾਂ ਬਾਰੇ ਜਾਣਕਾਰੀ ਲਵਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ।
ਅੱਜ ਕਿੰਨੇ ਕੁ ਟਰੈਕਟਰ ਆ ਬਾਈ ਜੀ?
ਅੱਜ ਹੈਗੇ ਆਪਣੇ ਕੋਲ ਪੱਚੀ ਤੀਹ ਟਰੈਕਟਰ ਹੈਗੇ ਆ।
ਪੱਚੀ ਦੀ।
ਹਾਂਜੀ, ਅਵੇਲੇਬਲ ਹੁੰਦੇ, ਬਹੁਤ ਜਾਂਦੇ, ਘੱਟ ਜਾਂਦੇ, ਵਿਕ ਵੀ ਜਾਂਦਾ ਇਦਾਂ ਆ।
ਠੀਕ ਹੈ ਜੀ। ਹਰ ਵਕਤ ਅਵੇਲੇਬਲ ਹੀ ਹੁੰਦੇ ਨੇ। ਠੀਕ ਹੈ ਜੀ। ਤੇ ਆਪਾਂ ਪਹਿਲੀ ਗੱਲ ਕਰ ਲਈ, ਜਿਹੜੇ ਵੀ ਟਰੈਕਟਰ ਹੋਣਗੇ ਬਾਈ ਜੀ ਰੰਗ ਪੇਂਟ ਦੇ ਤੇ ਕਾਪੀ ਕਾਗਜ਼ਾਂ ਤੇ ਗਾਰੰਟੀ।
ਜੇ ਕਿ ਰੰਗ ਪੇਂਟ ਤਾਂ ਜਿੱਥੋਂ ਹੋਇਆ ਆਪਾਂ ਦੱਸ ਕੇ ਦੇ ਦਾਂਗੇ, ਥੋੜਾ ਬਹੁਤ ਹੋਇਆ ਹੁੰਦਾ, ਆਪਾਂ ਐਵੇਂ ਝੂਠ ਨਹੀਂ ਬੋਲਦੇ। ਤੇ ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੋਊਗੀ, ਉਹ ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਪਹਿਲਾਂ ਉਹਦਾ ਟਰੈਕਟਰ ਚੈੱਕ ਕਰਕੇ ਲੈ ਕੇ ਜਾਓ ਤੇ ਕਾਗਜ਼ ਪੱਤਰ ਦਾ ਜਿਵੇਂ ਕਹਦੀਏ ਗਾਰੰਟੀ ਹੋਵੇ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਆਪਣੀ ਗਾਰੰਟੀ ਆ, ਉਹ ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ। ਤੇ ਆਪਾਂ ਕਰਾਂਗੇ ਬਾਈ ਜੀ ਪ੍ਰੀਤ ਨੌ ਸੌ ਪਚਵੰਜਾ ਤੋਂ ਸਟਾਰਟ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ ਬਾਈ ਜੀ। ਫੋਰ ਬਾਈ ਫੋਰ ਚ ਆ ਗਿਆ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਰੇਡੀਅਲ ਟਾਇਰ ਨਵੇਂ ਲੱਗਿਆ, ਬੇਟ ਵਗੈਰਾ ਕਨੋਪੀ ਵਗੈਰਾ ਨੂੰ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ ਜੀ।
ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤੇ ਮਾਨਤਾਨ ਹੋ ਜਾਊ।
ਮਾਨ ਤਾਨ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ ਹੈ ਟਰੈਕਟਰ, ਸਾਰੀ ਪੰਜਾਬ ਨੰਬਰ ਨੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਸਾਰੇ ਪੰਜਾਬ ਨੰਬਰ ਨੇ ਬਾਈ ਜੀ।
ਹਾਂਜੀ
ਟਰੈਕਟਰ ਪੂਰੇ ਓਕੇ ਰਿਪੋਰਟ ਚ ਮਿਲਣਗੇ ਤੇ ਫਾਈਬਰ ਦੀ ਹੁੱਡ ਲੱਗੀ ਹੋਈ ਹੈ ਬਾਈ ਜੀ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਪੁਰਾਣੇ ਮਾਡਲ ਦਾ Swaraj ਅੱਠ ਸੌ ਪਚਵੰਜਾ।
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, barnala ਨੰਬਰ ਆ, ਲੋਕਲ ਸਾਡੇ ਸਾਰਾ ਓਰੀਜਨਲ ਆ, ਬਾਹਰ ਪੰਪ ਵਾਲਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਬਾਹਰ ਪੰਪ ਵਾਲਾ ਗਾ ਤੇ ਸਾਦੀ ਕਟਾਈ ਵਾਲਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਅੱਸੀ ਪੈਸੇ ਹੈਗੇ ਜੀ, ਗੁੱਡੀਅਰ ਦੇ ਟਾਇਰ ਆ ਇਹਦੇ,
ਠੀਕ ਹੈ ਜੀ। ਅੱਸੀ ਪੈਸੇ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਹੈ।
ਓਰੀਜਨਲ ਆ ਇਹ।
ਠੀਕ ਹੈ ਜੀ। ਤੇ ਮਾਡਲ ਬਾਈ ਜੀ ਅਠਾਨਵੇਂ ਤੇ ਕੀ ਡਿਮਾਂਡ ਹੈ ਜੀ?
ਢਾਈ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਢਾਈ ਲੱਖ ਰੁਪਇਆ ਤੇ ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜਾਊ, ਕੋਈ ਗੱਲ,
ਤੇ ਜੇ ਇਹਦੇ ਨਾਲ ਇਹਦੇ ਬਜਟ ਦਾ ਟਰੈਕਟਰ ਕਟਾਉਣਾ ਹੋਵੇ ਕੱਟਿਆ ਵੀ ਜਾਊਗਾ।
ਕੱਟਿਆ ਵੀ ਜਾਊਗਾ, ਕੋਈ ਗੱਲ।
ਠੀਕ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਦਾ ਤੇ ਪਚਵੰਜਾ ਹਾਰਸ ਪਾਵਰ ਵਾਲਾ, ਬਿਨਾਂ ਚੇਂਜਰ ਵਾਲਾ,
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਇਹਦੇ ਅੱਸੀ ਪੈਸੇ ਨਾਲ ਦੇ ਹੈਗੇ, ਨਾਲ ਦੇ ਟਾਇਰ ਆ, ਪੰਜਾਬ ਨੰਬਰ, ਫਸਟ ਓਨਰ ਹੈ,
ਨਾਲ ਦੇ ਟਾਇਰ ਆ ਗਏ, ਫਸਟ ਓਨਰ ਹੈਗਾ ਤੇ ਨਾਲ ਦੀ ਟਾਇਰ ਆ ਗਏ ਬਾਈ ਜੀ। ਕੰਡੀਸ਼ਨ ਪੂਰੀ ਕੋਕਾ ਪਈ ਹੈ। ਇੰਜਨ ਗੇਅਰ ਦਾ ਬਾਈ ਜੀ ਪੂਰਾ ਓਕੇ ਜੀ।
ਪੂਰਾ ਓਕੇ ਹੈ ਜੀ। ਹਾਂਜੀ,
ਠੀਕ ਹੈ ਜੀ। ਹੁੱਡ ਲੱਗੀ ਹੋਈ ਹੈਗੀ। ਅਠਾਰਾਂ ਮਾਡਲ ਹੈ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਇਆ। ਸਾਈਡ ਗੇਅਰ ਤੇ ਲੋਨ ਵਗੈਰਾ ਹੋ ਜੂ ਬਾਈ ਜੀ ਇਹ ਤੇ?
ਹਾਂਜੀ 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 ਹੋ ਜੂ ਇੱਥੇ ਹੋ ਜੂ।
ਠੀਕ ਹੈ ਜੀ। ਤੇ ਪਹਿਲਾਂ ਕਲੀਅਰ ਹੁੰਦੇ ਨੇ ਬਾਈ ਜੀ?
ਪਹਿਲਾਂ ਕਲੀਅਰ ਹੁੰਦੇ ਆ, ਜੇ ਕਲੀਅਰ ਹੁੰਦੇ ਵੀ ਨਹੀਂ ਆਪਾਂ ਕਲੀਅਰ ਕਰਕੇ ਦੇਵਾਂਗੇ। ਕਿਉਂ ਲੋਨ ਫੇਰ ਹੀ ਹੋਣਾਗਾ ਜੇ ਪਹਿਲਾਂ ਵਾਲਾ ਕਲੀਅਰ ਹੋਊਗਾ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮੈਸੀ ਪਚਾਨਵੇਂ ਸੌ।
ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਵਗੈਰਾ ਇਹਦੇ ਨਾਲ ਦੇ ਆ, ਪੈਂਹਠ ਸੱਤਰ ਪੈਸੇ ਵਾਲੇ।
ਠੀਕ ਹੈ ਜੀ। ਤੇ ਬਾਕੀ ਵੇਟ ਵਗੈਰਾ ਲੱਗੇ ਹੋਏ ਨੇ ਸਿਕੰਦਰ ਬੈਕ ਟਾਇਰਾਂ ਤੇ ਨਿਗਾਹ ਵੀ ਮਰਵਾ ਦੇ।
ਹਾਂਜੀ
ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਆਪਾਂ ਦੱਸ ਦਾਂਗੇ ਜਿੱਥੋਂ ਮਾੜੀ ਮੋਟੀ ਟੱਚਿੰਗ ਹੋਈ, ਜਿਵੇਂ ਬੈਂਪਰ ਵਗੈਰਾ ਪਿੱਛੋਂ ਲਿੰਕਾਂ ਤੇ, ਬਾਕੀ ਸੋਹ ਵਗੈਰਾ ਮਰਗਾੜ ਓਰੀਜਨਲ ਹੀ ਆ ਸਾਰਾ ਕੁਝ।
ਠੀਕ ਹੈ ਜੀ। ਠੀਕ ਹੈ ਜੀ। ਅਹ
ਇਹਦੀ ਕੀਮਤ ਹੈਗੀ ਆ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ, ਦੋ ਹਜ਼ਾਰ ਅਠਾਰਾਂ ਮਾਡਲ ਆ,
ਠੀਕ ਹੈ ਜੀ। ਤੇ ਨਾਲ ਦੇ ਨਾਲ ਘੰਟੇ ਕਿੰਨੇ ਕੁ ਚੱਲੂਗੇ ਜੀ?
ਅਠਾਰਾਂ ਸੌ ਘੰਟਾ ਚੱਲੇ ਜੀ ਇਹ।
ਅਠਾਰਾਂ ਸੌ ਅਠਾਰਾਂ ਮਾਡਲ, ਅਠਾਰਾਂ ਸੌ ਘੰਟਾ ਚੱਲਿਆ।
ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਝੋਟਾ, ਝੋਟੇ ਗੇਅਰ ਵਾਲਾ ਝੋਟਾ ਟਰੈਕਟਰ। ਤੇ ਜਿਵੇਂ ਆਪਾਂ ਕਹਦੇ ਬਾਈ ਜੀ ਲੁੱਕ ਵੀ ਪੂਰੀ ਮੈਟਰ ਕਰਦੀ ਹੈ ਕਿ ਉੱਚਾ ਜਿਹਾ ਕਰਤਾ ਨਾ ਮੂਹਰੋਂ ਵੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਖੁੱਲੇ ਪਲੇਟਫਾਰਮ ਵਾਲਾ।
ਹਾਂਜੀ, ਇਸ ਪੈਂਹਠ ਐਚ ਪੀ ਦੇ ਵਿੱਚ ਹੈ, ਫਾਰਮ ਟਰੈਕ ਸੱਠ ਪੈਂਹਠ, ਦੋ ਹਜ਼ਾਰ ਚੌਦਾਂ ਮਾਡਲ ਆ, ਹਜੇ ਹਜ਼ਾਰ ਘੰਟੇ ਚੱਲਿਆ, ਟਾਇਰ ਨਾਲ ਦੇ ਆ।
ਠੀਕ ਹੈ ਜੀ।
ਹਜ਼ਾਰ ਘੰਟਾ?
ਹਾਂਜੀ।
ਗੱਪ ਨਾ ਮਾਰ।
ਨਹੀਂ ਨਹੀਂ, ਜਮਾ ਸਹੀ ਹੈ ਜੀ, ਗੱਪ ਕੀ ਹੈ।
ਠੀਕ ਹੈ ਜੀ। ਤੇ ਲਓ ਬਾਈ ਜੀ, ਨਾਲ ਦੇ ਟਾਇਰ ਨੇ, ਹਜ਼ਾਰ ਘੰਟਾ ਚੱਲਿਆ, ਮੋਗੇ ਦਾ ਨੰਬਰ ਆ ਬਾਈ।
ਹਾਂਜੀ।
ਟਰੈਕਟਰ ਪੂਰਾ ਕੋਕਾ ਪੀਸ ਪਿਆਗਾ।
ਅੱਗੇ ਵੀ ਵੇਟ ਲੱਗਿਆ, ਪਿੱਛੇ ਵੀ ਵੇਟ ਲੱਗਿਆ ਇਹਨੂੰ।
ਠੀਕ ਹੈ ਜੀ, ਅੱਗੇ ਵੀ ਵੇਟ ਲੱਗਿਆ ਤੇ ਪਿੱਛੇ ਵੀ ਵੇਟ ਲੱਗਿਆ, ਸੋਲਾਂ ਦੇ ਟਾਇਰਾਂ 'ਚ ਟੇਪ ਵਗੈਰਾ ਬਾਈ ਜੀ ਸ਼ੌਂਕ ਨੂੰ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫਸਟ ਹੁੰਦੀ ਹੈ ਬਾਈ ਜੀ?
First owner.
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਇਹ ਮਾਡਲ ਹੈਗਾ ਦੋ ਹਜ਼ਾਰ ਚੌਦਾਂ ਜੀ।
ਚੌਦਾਂ। ਤੇ ਡਿਮਾਂਡ ਬਾਈ ਜੀ?
ਇਹਦੀ ਪੰਜ ਲੱਖ ਨੱਬੇ ਹਜ਼ਾਰ ਰੁਪਏ ਜੀ।
ਪੰਜ ਲੱਖ ਨੱਬੇ ਹਜ਼ਾਰ ਰੁਪਇਆ।
ਪੈਂਹਠ ਐਚ ਪੀ ਦੇ ਵਿੱਚ ਆ, ਤਿੰਨ ਸਪੀਡ ਕਰਾਰੋ ਗੀਅਰ ਦੇ ਵਿੱਚ।
ਕਰਾਰੋ ਗੇਅਰ ਦੇ ਵਿੱਚ, ਜਿਹਦੀ ਡਿਮਾਂਡ ਵੱਧ ਆ ਗਈ।
ਹਾਂਜੀ ਹਾਂਜੀ
ਠੀਕ ਹੈ ਜੀ, ਸੱਠ ਸੱਠ ਪੈਂਹਠ। ਤੇ ਅੱਗੇ ਅੱਗੇ ਬਾਈ ਜੀ ਪ੍ਰੀਤ।
ਹਾਂਜੀ। ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਸਾਈਡ ਗੀਅਰ ਦੇ ਵਿੱਚ, ਸੱਠ ਉਣੰਜਾ ਟੌਪ ਮਾਡਲ ਆ, ਅੱਠ ਸੌ ਘੰਟਾ ਚੱਲਿਆ ਹਲੇ।
ਠੀਕ ਹੈ, ਠੀਕ ਹੈ। ਟੂ ਸਪੀਡ ਚ ਹੈ ਬਾਈ ਜੀ?
ਟੂ ਸਪੀਡ ਚ।
ਟੂ ਸਪੀਡ ਚ ਹੈਗਾ, ਸਾਈਡ ਗੇਅਰ ਹੈਗਾ।
ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਅੱਸੀ ਪਚਾਸੀ ਪੈਸੇ ਨਾਲ ਦੀ ਆਈ ਹਲੇ।
ਠੀਕ ਹੈ, ਅੱਸੀ ਪਚਾਸੀ ਪੈਸੇ ਨਾਲ ਦੇ ਨੇਗੇ ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਹਾਂਜੀ
ਟਰੈਕਟਰ ਦੀ ਕੰਡੀਸ਼ਨ ਬਾਈ ਜੀ ਪੂਰੀ ਸਾਫ ਹੀ ਆ। ਇੰਜਨ ਗੇਅਰ ਦਾ ਬਾਈ ਕਹਿੰਦਾ ਬਾਹ ਕੇ ਜਦੀ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ।
ਇੱਕੀ ਮਾਡਲ ਆ ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ। ਬਾਕੀ ਹੁੱਡ ਵਗੈਰਾ ਲੱਗੀ ਹੋਈ ਹੈਗੀ ਤੇ ਸੀਟ ਕਵਰ ਵਗੈਰਾ ਵੀ ਪੂਰੇ ਵਧੀਆ ਵਾਲੇ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਪ੍ਰੀਤ ਸੱਠ ਉਣੰਜਾ, ਇਹ ਆ ਗਿਆ ਬਾਈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਆ।
ਟਾਇਰ ਇਹਦੇ ਵੀ ਨਾਲ ਦੀ ਆ ਹਲੇ, ਟੌਪ ਮਾਡਲ ਹੈ, ਸੈਂਟਰ ਗੀਅਰ ਚ ਆ, ਹਾਈ ਲੋ ਆ ਸਿੰਪਲ।
ਠੀਕ ਆ ਜੀ। ਤੇ ਸੈਂਟਰ ਗੇਅਰ ਹੈਗਾ ਤੇ ਰੰਗ ਪੇਂਟ ਦਾ ਬਾਈ ਜੀ?
ਹਾਂਜੀ। ਰੰਗ ਪੇਂਟ ਦੀ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ, ਸਾਢੇ ਚਾਰ ਲੱਖ ਰੁਪਇਆ।
ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਇਹਦੀ। ਹਾਂਜੀ।
ਤੇ ਬਾਕੀ ਮੌਕੇ ਤੇ ਮਾਨਤਾਨ ਬਾਈ ਜੀ ਜ਼ਰੂਰ ਹੋਏਗਾ।
ਹੋ ਜਾਊਗਾ ਜੀ। ਹਾਂਜੀ
ਸੋਲਾਂ ਦੇ ਟਾਇਰਾਂ 'ਚ ਵੀ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵੀ ਹੋ ਜਾਊਗਾ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਮੈਸੀ ਪਚਾਨਵੇਂ ਸੌ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਸਮਾਰਟ ਸੀਰੀਜ਼ ਦੇ ਵਿੱਚ, ਚਾਰ ਸਪੀਡ ਆ, ਟਾਇਰ ਅੱਸੀ ਪੈਸੇ ਨਾਲ ਦੀ ਆ ਇਹਦੇ, ਕਨੋਪੀ ਵਗੈਰਾ ਵੇਟ ਇਹਨੂੰ ਲੱਗੇ ਹੋਏ ਆ।
ਠੀਕ ਹੈ ਜੀ, ਠੀਕ ਠੀਕ ਹੈ। ਵੇਟ ਵਗੈਰਾ ਵੀ ਲੱਗੇ ਹੋਏ ਨੇ। ਕਈ ਵੀਰ ਤੱਕ ਜਿਵੇਂ ਕਹਦੀ ਆਪਾਂ ਬਾਈ ਵੇਟ ਵਗੈਰਾ ਹੀ ਲਾ ਲੈਂਦੇ ਨੇ।
ਹਾਂਜੀ
ਵਧੀਆ ਵਾਲੇ ਟਾਇਰ ਨੇਗੇ ਜੇਕੇ ਦੇ।
ਹਾਂਜੀ।
ਤੇ ਮਾਡਲ ਬਾਈ ਜੀ ਇੱਕੀ।
ਦੋ ਹਜ਼ਾਰ ਇੱਕੀ।
ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਸੱਤ ਲੱਖ ਪੱਚੀ ਹਜ਼ਾਰ ਰੁਪਏ ਜੀ।
ਤੇ ਕਿੰਨੇ ਘੰਟੇ ਚੱਲੂਗਾ ਬਾਈ ਜੀ?
ਇਹ ਪੰਦਰਾਂ ਸੌ ਘੰਟਾ ਜੀ, barnala ਨੰਬਰ ਆ।
ਪੰਦਰਾਂ। barnala ਪੀਬੀ ਉੱਨੀ ਲੋਕਲ ਨੰਬਰ ਆ ਬਾਈ ਜੀ, ਚੇਂਜਰ ਵਾਲਾ।
ਹਾਂਜੀ ਜੀ। ਹਾਂਜੀ
ਠੀਕ ਹੈ ਬਾਈ ਜੀ। ਤੇ ਜਿੰਨੇ ਟਰੈਕਟਰ ਹੁੰਦੇ ਬਾਈ ਜੀ, ਮੈਂ ਕਹਿੰਦਾ ਨਾਲ ਦੇ ਟਾਇਰਾਂ ਵਾਲੇ ਹੁੰਦੇ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਬਾਈ ਜੀ ਅਰਜਨ ਨੋਵੋ ਡੀਲੈਕਸ ਮਾਡਲ ਵਾਲਾ, ਇਹ ਵੀ ਚੇਂਜਰ ਤੇ ਆ ਬਾਈ ਜੀ।
ਇਹ ਇਹ ਵੀ ਚੇਂਜਰ ਜੀ, ਦੋ ਹਜ਼ਾਰ ਬਾਈ ਮਾਡਲ ਆ,
ਦੋ ਹਜ਼ਾਰ ਬਾਈ ਮਾਡਲ ਹੈਗਾ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ।
ਇੱਕ ਸੌ ਦਸ ਘੰਟੇ ਚੱਲਿਆ ਹਲੇ।
ਇੱਕ ਸੌ ਦੋ ਦਸ ਘੰਟੇ। ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਤੁਹਾਨੂੰ ਏਜੰਸੀ ਵਾਲਾ ਤਾਂ ਨਹੀਂ ਫੜਾ ਕੇ ਵੀ ਆਹ ਸਾਡਾ ਵੇਚ ਦੋ।
ਨਹੀਂ ਨਹੀਂ, ਇਹਦੇ ਇੱਕ ਸੌ ਦਸ ਘੰਟੇ ਚੱਲੇ ਜੀ ਬਸ।
ਠੀਕ ਹੈ ਜੀ। ਓਰੀਜਨਲ ਬਾਈ ਜੀ ਦਸ ਇੱਕ ਸੌ ਦਸ ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ
ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕਹਿਣ ਦੀ ਲੋੜ ਨਹੀਂ ਹੈ ਜੀ।
ਹਾਂਜੀ ਹਾਂ, ਐਮ ਆਰ ਐਫ ਪਿਆ ਹਜੇ ਨਾਲ ਦੇ ਹੀ ਆ।
ਠੀਕ ਹੈ ਜੀ। ਐਮ ਆਰ ਐਫ ਬਾਈ ਜੀ ਹਜੇ ਤੱਕ ਪਿਆ ਗੱਲ ਹੈ, ਚੈੱਕ ਕਰਵਾ ਦੇ।
ਹਾਂਜੀ
ਠੀਕ ਹੈ, ਕਈ ਵੀਰਾਂ ਦੀ ਮਜਬੂਰੀ ਹੋ ਜਾਂਦੀ ਬਾਈ ਜੀ ਵੇਚਣ ਦੀ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਸੱਤ ਲੱਖ ਪਚੱਤਰ ਹਜ਼ਾਰ ਰੁਪਇਆ। ਪੂਰਾ ਕੋਕਾ ਪੀਸ ਆ ਬਾਈ। ਜੇ ਤੁਸੀਂ ਨਵਾਂ ਟਰੈਕਟਰ ਖਰੀਦਣਾ ਚਾਹੁੰਦੇ ਹੋਗੇ ਅਰਜਨ, ਤਾਂ ਬਾਈਆਂ ਕੋਲੇ ਆ ਜਾਓ।
ਹਾਂਜੀ।
ਤੇ ਕਿੰਨਾ ਕੁ ਫਾਇਦਾ ਹੋ ਜੂ ਬਾਈ ਜੀ ਇਹਦਾ?
ਫਾਇਦਾ ਕਰ ਦਾਂਗੇ, ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਦੇਖ ਕੇ ਉਹ ਆਪਾਂ ਨੂੰ ਦੱਸੂਗਾ ਕਿ ਕੋਈ ਨਾ ਫਾਇਦਾ ਆਪਾਂ ਪੂਰਾ ਕਰ ਦਾਂਗੇ ਜਿੰਨਾ ਹੋ ਸਕਿਆ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ ਗੇਅਰ ਪ੍ਰੋ ਵਾਲਾ।
ਹਾਂਜੀ ਹਾਂਜੀ। ਇਹ ਹੈਗਾ ਗਾ ਦੋ ਹਜ਼ਾਰ ਤੇਈ ਮਾਡਲ, ਦਸਵੇਂ ਮਹੀਨੇ 'ਚ ਹੀ ਨਿਕਲਿਆ ਜੀ ਹਲੇ,
ਠੀਕ ਹੈ ਜੀ, ਹਜੇ ਮੰਨ ਕੇ ਚੱਲ ਪੰਜ ਕੁ ਮਹੀਨੇ ਹੋਏ।
ਪੰਜ ਕੁ ਮਹੀਨੇ ਹੋਇਆ, ਪੰਜ ਸਾਲ ਦੀ ਗਾਰੰਟੀ ਇਹਦੀ ਪਈ ਆ, ਉਹ ਆਪਾਂ ਅਗਲੇ ਨੂੰ ਦਵਾ ਦਾਂਗੇ। ਵੇਟ ਵਗੈਰਾ ਨੂੰ ਐਕਸਟਰਾ ਅੱਗੇ ਲੱਗੇ ਹੋਏ ਹੈਗੇ।
ਠੀਕ ਹੈ ਜੀ। ਜੇ ਨਵੇਂ ਤੇ ਇਹਦੇ ਚ ਕਿੰਨਾ ਕੁ ਫਾਇਦਾ ਹੋ ਜੂ ਬਾਈ ਜੀ?
ਇਹ 'ਚ ਆਪਾਂ ਕਰਾ ਦਾਂਗੇ ਡੇਢ ਤੋਂ ਦੋ ਲੱਖ ਦਾ ਫਾਇਦਾ ਜੀ ਨਵੇਂ ਨਾਲੋਂ।
ਵੀ ਡੇਢ ਤੋਂ ਦੋ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ। ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਹਰ ਵੀਡੀਓ 'ਚ ਇਹਦਾ ਤਾਂ ਹਾਰ ਪਾ ਕੇ ਲੈ ਜੇ ਕੋਈ ਗਵਾਂਢੀ ਵੀ ਨਹੀਂ ਕਹਿੰਦਾ ਹੈਗਾ ਵੀ ਉਹ ਜਮਾ ਨਵਾਂ ਟਰੈਕਟਰ, ਗਾਰੰਟੀ ਵਗੈਰਾ ਵੀ ਮਿਲੂਗੀ, ਹਜੇ ਕਟਵਾਈ ਨਹੀਂ ਹੋਈ ਜਮਾ।
ਹਾਂ ਹਾਂ, ਨਵਾਂ ਜਮਾ ਨਵਾਂ ਨਵਾਂ, ਬਾਕੀ ਗਾਰੰਟੀ ਵਗੈਰਾ ਵੀ ਸਾਰੀ ਮਿਲੂਗੀ। ਹਾਂ, ਪੰਜ ਪੰਜ ਸਾਲ ਦੀ ਗਾਰੰਟੀ ਸਾਰਾ ਕੁਝ ਮਿਲੂਗੀ ਉਹ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਨੌ ਲੱਖ ਸੱਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਕਰ ਦਾਂਗੇ ਆਪਾਂ ਰਿਆਇਤ।
ਨੌ ਲੱਖ ਸੱਠ ਹਜ਼ਾਰ ਰੁਪਏ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਲਓ ਵੀ ਪੁਰਾਣੇ ਮਾਡਲ ਦਾ ਅਰਜਨ, ਇਹ ਵੀ ਡੀਲਕਸ।
ਦੋ ਹਜ਼ਾਰ ਦਸ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਤੇਲ ਬ੍ਰੇਕਾਂ ਤੇ ਪੰਜਾਬ ਨੰਬਰ ਫਸਟ ਓਨਰ, ਦੋ ਹਜ਼ਾਰ ਦਸ ਮਾਡਲ, ਕੀਮਤ ਹੈਗੀ ਹੈਗੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ। ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ,
ਵੀ ਟਾਇਰ ਤਾਂ ਨਵੇਂ ਲੱਗਿਆ ਬੀ ਕੇ ਟੀ ਦੇ।
ਬੀਕਟੀ ਦੇ ਦੂਜਿਆਂ ਨਾਲੋਂ ਛੇ ਹਜ਼ਾਰ ਰੁਪਏ ਮਹਿੰਗੇ ਵਾਲੇ, ਤੇ ਬਾਕੀ ਸਪੀਕਰ ਵਗੈਰਾ ਲੱਗੇ ਹੋਏ ਨੇ ਬਾਈ ਜੀ।
ਹਾਂਜੀ
ਤੇ ਰੰਗ ਪੇਂਟ ਦਾ ਬਾਈ ਜੀ ਇਹ ਦੱਸ ਕੇ ਦਿਓ।
ਹਾਂਜੀ। ਹਾਂ, ਦੱਸ ਕੇ ਦੇਵਾਂਗੇ ਜੇ ਕਿਤੇ ਹੋਇਆ ਵੀ ਹੋਇਆ, ਉਹ ਕੋਈ ਗੱਲ।
ਠੀਕ ਹੈ ਜੀ, ਕਿਉਂਕਿ ਪੁਰਾਣਾ ਮਾਡਲ ਹੈ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਤਰਵੰਜਾ ਦਸ।
ਇਹ ਗੇਅਰ ਪ੍ਰੋ ਆ ਜੀ, ਦੋ ਹਜ਼ਾਰ ਇੱਕੀ ਮਾਡਲ, ਚਾਰ ਸਪੀਡ ਦੇ ਵਿੱਚ।
ਠੀਕ ਹੈ, ਜਿਵੇਂ ਪਿਛਲੇ ਸਾਲ ਇਹਦੀ ਡਿਮਾਂਡ ਬਹੁਤ ਜ਼ਿਆਦਾ ਰਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਸ ਵਾਰ ਵੀ ਬਹੁਤ ਡਿਮਾਂਡ ਹੈ ਇਹਦੀ। ਟਾਇਰ ਵਗੈਰਾ ਦੇ ਨਾਲ ਦੇ ਆ, ਬਾਰਾਂ ਸੌ ਅੱਸੀ ਘੰਟੇ ਚੱਲਿਆ ਸਿਰਫ।
ਠੀਕ ਹੈ ਜੀ।
ਪੀ ਬੀ ਤੇਰਾਂ ਨੰਬਰ, ਅੱਗੇ ਪਲੇਟਾਂ ਲੱਗੀਆਂ ਹੋਈਆਂ ਸਰ।
ਠੀਕ ਹੈ, ਸਰਕਾਰੀ ਨੰਬਰ ਪਲੇਟਾਂ ਨੇ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਬੰਪਰ ਲੱਗਿਆ ਹੋਇਆ, ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਪਿਆ। ਤੇ ਕੀ ਡਿਮਾਂਡ ਆ ਬਾਈ ਜੀ?
ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ।
ਬਾਈ ਮਾਡਲ ਤੇ ਫਸਟ ਓਨਰ ਇੱਕੀ, ਫਸਟ ਓਨਰ ਹੈਗਾ, ਸੰਗਰੂਰ ਦਾ ਨੰਬਰ ਹੈਗਾ।
ਹਾਂਜੀ, ਇੱਕੀ ਮਾਡਲ ਹੈ, ਇੱਕੀ, ਫਸਟ ਓਨਰ। ਹਾਂ, ਸੰਗਰੂਰ ਨੰਬਰ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਇਹ ਵੀ ਸੱਤ ਸੌ ਪੰਜਾਹ ਦਾ ਹੈਗਾ।
ਹਾਂਜੀ,
ਤੇ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਰੰਗ ਪੇਂਟ ਦਾ ਪੂਰਾ ਓਰੀਜਨਲ ਹੀ ਬਾਈ ਜੀ ਇਹਦਾ,
ਪੂਰਾ ਓਰੀਜਨਲ ਹੈ, ਟਾਇਰ ਅੱਸੀ ਪੈਸੇ ਆ ਨਾਲ ਦੇ, ਨਾਲ ਦੀ ਹੈ ਜੀ, ਨਾਲ ਦੇ ਟਾਇਰਾਂ 'ਚ ਜੀ।
ਨਾਲ ਦੀ ਹੈਗੀ, ਜਿੰਨੇ ਮੈਂ ਕਹਿੰਦਾ ਟਰੈਕਟਰ ਨੇ ਬਾਈ ਨਾਲ ਦੇ ਟਾਇਰਾਂ ਦੇ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਹੈ ਇਹਦੀ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਮਾਨਤਾਨ ਬਾਈ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਅਗਲਾ ਬਾਈ ਜੀ ਚੇਂਜਰ ਗੇਅਰ ਵਾਲਾ, ਉਹ ਬਿਨਾ ਚੇਂਜਰ ਵਾਲਾ ਨੇ।
ਸੋਨਾਲੀਕਾ ਸੱਠ ਜੀ, ਇਹ ਚੇਂਜਰ ਚ। ਹਾਂਜੀ
ਠੀਕ ਹੈ, ਸੋਨਾਲੀਕਾ ਸੱਠ ਦਾ ਚੇਂਜਰ ਗੇਅਰ ਚ ਹੈਗਾ ਤੇ ਕੰਡੀਸ਼ਨ ਦਾ ਪੂਰਾ ਸਾਫ ਪਿਆ ਬਾਈ ਜੀ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ, ਇਹਦੇ ਵੀ ਨਾਲ ਦੇ ਹੋਣਗੇ।
ਇਹਦੇ ਵੀ ਨਾਲ ਦੇ ਆ ਪੈਂਹਠ ਪੈਸੇ ਜੀ।
ਠੀਕ ਹੈ ਜੀ, ਪੈਂਹਠ ਪੈਸੇ ਟਾਇਰ ਨਾਲ ਦੇ ਨੇ ਬਾਈ ਜੀ, ਤੇ ਸੋਲਾਂ ਦੇ ਟਾਇਰਾਂ ਦੇ ਜੇਕੇ ਦੇ ਟਾਇਰ ਨੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਮਾਂਡ ਹੈ ਬਾਈ ਜੀ?
ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ।
ਛੇ ਲੱਖ ਪੈਂਤੀ ਹਜ਼ਾਰ ਰੁਪਏ, ਥ੍ਰੀ ਸਪੀਡ ਚ ਬਾਈ।
ਹਾਂ, ਅਰੇ ਤਿੰਨ ਸਪੀਡ ਓਰੀਜਨਲ ਟਰੈਕਟਰ ਆ ਸਾਰਾ।
ਠੀਕ ਹੈ ਜੀ, ਰਾਜ ਓਰੀਜਨਲ ਹੀ ਹੈ ਬਾਈ ਜਿੰਨਾ ਟਰੈਕਟਰ ਹੈਗਾ। ਬਾਕੀ ਬਾਈ ਬਾਈਆਂ ਕੋਲੇ ਫੋਰ ਬਾਈ ਫੋਰ ਟਰੈਕਟਰ ਵੀ ਹੈਗੇ ਨੇਗੇ। ਤੇ ਜੇ ਕਿਸੇ ਨੇ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਅਰਜਨ, ਪ੍ਰੀਤ, ਨਿਊ ਹਾਲੈਂਡ ਜਿਹੜਾ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਖਰੀਦ ਸਕਦੇ ਹੋ। ਤੇ ਮੋਬਾਈਲ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ ਬਾਈ।
ਹਾਂਜੀ, ਮੋਬਾਈਲ ਨੰਬਰ ਹੈਗਾ ਆਪਣੇ ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਉਣਹੱਤਰ ਤੇ ਦੂਸਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਬੱਤੀ ਸਤਾਰਾਂ ਨੌ ਸੌ ਛਿਆਲੀ।
ਠੀਕ ਹੈ ਜੀ।
ਪਿੰਡ ਸੰਘੇੜਾ, ਬਰਨਾਲੇ, barnala ਜ਼ਿਲ੍ਹਾ, ਤੇ ਆਪਣਾ ਪਿੰਡ ਦੋ ਕਿਲੋਮੀਟਰ ਦੀ ਦੂਰ ਤੇ ਆ ਬਰਨਾਲੇ ਤੋਂ। ਤੇ ਜੇ ਕਿਸੇ ਨੇ ਪੁੱਛ ਕੇ ਵੀ ਆਉਣਾ ਹੋਵੇ ਤਾਂ ਧਾਲੀਵਾਲ ਟਰੈਕਟਰ ਵਾਲਿਆਂ ਦੇ ਪੁੱਛ ਕੇ ਆ ਸਕਦਾ, ਕੋਈ ਦਿੱਕਤ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿਰਾਏ ਵਗੈਰਾ ਤੇ ਹੁਣ ਜਿਵੇਂ ਉਹ ਸੀਜ਼ਨ।
ਕਿਰਾਏ ਵਗੈਰਾ ਤੇ ਵੀ ਆਪਾਂ ਟਰੈਕਟਰ ਦੇ ਦਿੰਦੇ ਆਂਗੇ, ਜਿਵੇਂ ਮਹੀਨੇ ਤੇ ਵੀ ਇਕੱਠਾ ਦੇ ਦਿੰਦੇ ਆ ਤੇ ਦਿਹਾੜੀਆਂ ਤੇ ਵੀ ਦੇ ਦਿੰਦੇ ਆ, ਉਹ ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ, ਦਿਹਾੜੀ ਤੇ ਵੀ ਦੇ ਦਿੰਦੇ।
ਹਾਂਜੀ ਹਾਂਜੀ।
ਠੀਕ ਹੈ। ਉਹ ਜੇ ਇਕੱਠਾ ਟਰੈਕਟਰ ਲੈਂਦਾ ਬਾਈ ਜੀ ਮਹੀਨੇ ਲਈ, ਉਹ ਤੇ ਲੈਸ ਹੋ ਜਾਂਦਾ ਬਾਈ ਜੀ।
ਹਾਂ, ਉਹ ਤੇ ਲੈਸ ਹੋ ਜਾਂਦਾ। ਮੰਨ ਕੇ ਚੱਲੋ ਜੇ ਦਿਹਾੜੀ ਤੇ ਲਿਆਣਾ ਉਹਦੀ ਦੋ ਹਜ਼ਾਰ ਰੁਪਇਆ ਦਿਹਾੜੀ ਹੈ, ਜੇ ਮਹੀਨੇ ਤੇ ਇਕੱਠਾ ਲਿਆਣਾ ਉਹਦਾ ਪੰਤਾਲੀ ਹਜ਼ਾਰ ਰੁਪਇਆ ਮਹੀਨੇ ਦਾ, ਉਹ 'ਚ ਪੰਦਰਾਂ ਕੁ ਹਜ਼ਾਰ ਦਾ ਫਾਇਦਾ ਹੋ ਜਾਂਦਾ।
ਠੀਕ ਹੈ ਜੀ। ਤੇ ਜਿਹੜਾ ਆਪਣਾ ਕਹਦੀਏ ਬਾਈ ਜੀ ਦੋ ਹਜ਼ਾਰ ਰੁਪਿਆ ਦਿੰਦਾ ਗਾ, ਉਹ ਟੂ ਸਪੀਡ ਦਾ ਬਾਈ ਜੀ?
ਹਾਂਜੀ, ਉਹ ਟੂ ਸਪੀਡ ਦੇ, ਥ੍ਰੀ ਸਪੀਡ ਲਿਆਣਾ ਉਹਦੀ ਪੱਚੀ ਸੌ ਰੁਪਇਆ ਦਿਹਾੜੀ ਹੈ, ਜੇ ਫੋਰ ਵੀਲ ਲਿਆਣਾ ਉਹਦੀ ਤਿੰਨ ਹਜ਼ਾਰ ਰੁਪਇਆ।
ਠੀਕ ਹੈ ਜੀ, ਤਿੰਨ ਹਜ਼ਾਰ ਰੁਪਏ ਆਪਦਾ ਬੰਦਾ ਤਾਂ ਦਿੰਦੇ।
ਹਾਂਜੀ। ਨਹੀਂ ਨਹੀਂ ਨਹੀਂ, ਇਕੱਲਾ ਟਰੈਕਟਰ ਹੀ ਦੇ।
ਠੀਕ ਹੈ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦਾ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।